ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ AB Punjab Tv ਤੇ ਮੈਂ ਸੁਖਵਿੰਦਰ ਸਿੰਘ ਅਟਵਾਲ। ਅੱਜ ਪਹੁੰਚੇ ਹਾਂ ਲੁਧਿਆਣਾ ਦੇ ਕਿਸਾਨ ਮੇਲੇ ਤੇ। ਇੱਕ ਵੱਖਰੀ ਤਰ੍ਹਾਂ ਦੀ ਜਿਹੜੀ ਹੈਗੀ ਆ ਸਟਾਲ ਸਾਨੂੰ ਦੇਖਣ ਨੂੰ ਮਿਲੀ ਆਤਮ ਪ੍ਰਗਾਸ ਸੋਸ਼ਲ ਵੈਲਫੇਅਰ ਕੌਂਸਲ ਵੱਲੋਂ। ਸੋ ਵੀਰ ਨੇ ਸਾਡੇ ਨਾਲ ਹਾਜ਼ਰ, ਕਿਉਂਕਿ ਜੋ ਅਸੀਂ ਵੱਖਰਾ ਤਰ੍ਹਾਂ ਦਾ ਦੇਖਿਆ ਇਹਨਾਂ ਕੋਲ ਮੈਟਰ ਆ, ਉਸ ਸੰਬੰਧੀ ਵੀ ਗੱਲਬਾਤ ਕਰਾਂਗੇ। ਪਹਿਲਾਂ ਇਹਨਾਂ ਤੋਂ ਪੁੱਛਦੇ ਹਾਂ ਕਿ ਜਿਹੜਾ ਹੈਗਾ ਆਤਮ ਪ੍ਰਗਾਸ ਸੋਸ਼ਲ ਵੈਲਫੇਅਰ ਕੌਂਸਲ ਹੈ ਕੀ। ਸੋ ਭਾਈ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਆਪ ਜੀ ਦਾ ਸ਼ੁਭ ਨਾਮ ਕੀ ਹੈ ਜੀ?
ਸਿਮਰਪ੍ਰੀਤ ਸਿੰਘ ਮੇਰਾ ਨਾਮ ਹੈ ਜੀ, ਸਿਮਰ।
ਹਾਂ ਸਿਮਰਪ੍ਰੀਤ ਜੀ, ਇਹ ਦੱਸੋ ਕਿ ਕੀ ਹੈ ਇਹ ਆਤਮ ਪ੍ਰਗਾਸ social welfare?
Atam Prakash social welfare council ਇੱਕ NGO ਹੈ ਜੀ, ਜੋ ਪਿਛਲੇ 15 ਕੁ ਸਾਲ ਤੋਂ ਸਮਾਜ ਦੇ ਵਿੱਚ ਸੇਵਾਵਾਂ ਕਰ ਰਹੀ ਹੈ।
ਹੂੰ
ਸਾਡਾ ਮੁੱਖ ਉਦੇਸ਼ ਹੈਗਾ ਵੀ ਵਿਦਿਆਰਥੀਆਂ ਦੇ ਵਿੱਚ ਨੈਤਿਕ ਗੁਣ ਭਰ ਕੇ ਚੰਗੇ ਮਨੁੱਖ ਵਜੋਂ ਵਿਕਸਿਤ ਕਰਨਾ।
ਹੂੰ
ਇਸ ਮਨੋਰਥ ਦੀ ਪੂਰਤੀ ਲਈ ਅਸੀਂ ਭਾਰਤ ਭਰ ਦੇ ਵਿੱਚ ਲਗਭਗ 400 ਕੁ ਸਕੂਲਾਂ ਨਾਲ ਜੁੜੇ ਹੋਏ ਹਾਂ।
ਹੂੰ
ਜੋ ਤੁਸੀਂ ਕਿਤਾਬਾਂ ਦਾ ਸਿਲੇਬਸ ਜਿਹਦੀ ਆਪਾਂ ਗੱਲਬਾਤ ਕਰ ਰਹੇ ਸੀ, ਉਹ ਜੋ ਕਿਤਾਬਾਂ ਦਾ ਸਿਲੇਬਸ ਤੁਹਾਨੂੰ ਅਸੀਂ ਦਿਖਾਵਾਂਗੇ ਹੁਣ, ਉਹ ਲਗਭਗ 400 ਕੁ ਸਕੂਲਾਂ ਦੇ ਵਿੱਚ ਲੱਗਿਆ ਹੋਇਆ ਹੈ, ਜਿਹਦੇ ਵਿੱਚ ਸਾਡਾ ਇੱਕੋ ਇੱਕ ਮਨੋਰਥ ਹੈ ਕਿ ਬੱਚੇ ਦੁਨਿਆਵੀ ਗਿਆਨ ਨਾ ਇਕੱਲਾ ਹਾਸਲ ਕਰਨ, ਦੁਨਿਆਵੀ ਗਿਆਨ ਦੇ ਨਾਲ ਨਾਲ ਉਹਨਾਂ ਦੇ ਅੰਦਰ ਚੰਗੇ ਨੈਤਿਕ ਗੁਣ ਹੋਣ ਅਤੇ ਸਮਾਜ ਵਾਸਤੇ ਚੰਗੇ ਮਨੁੱਖ ਪੈਦਾ ਹੋ ਕੇ ਨਿਕਲਣ।
ਹੂੰ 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 ਹੂੰ
ਇਹ ਸਾਡਾ ਅਲਟੀਮੇਟ ਗੋਲ ਹੈ ਅਤੇ ਇਸ ਮਨੋਰਥ ਵਾਸਤੇ ਅਸੀਂ ਕਈ ਤਰ੍ਹਾਂ ਦੇ ਕਾਰਜ ਕਰਦੇ ਹਾਂ ਜੀ।
Very good. ਨਹੀਂ ਤੇ ਕੀ ਹੁੰਦਾ ਕਿ ਜਿਹੜਾ ਹੈਗਾ ਅੱਜ ਦੇ ਦੌਰ ਦੇ ਵਿੱਚ ਜਿਹੜੀ ਸਿੱਖਿਆ ਦਿੱਤੀ ਜਾਂਦੀ ਹੈ ਬੱਚਿਆਂ ਨੂੰ, ਤੋਤੇ ਬਣਾਇਆ ਜਾਂਦਾ, ਇੱਕ ਮਸ਼ੀਨਾਂ ਬਣਾਇਆ ਜਾਂਦਾ, ਤੇ ਇਸ ਤਰ੍ਹਾਂ ਹੁੰਦਾ ਕਿ ਇੱਕ ਬਸ ਪੈਸੇ ਕਮਾਉਣ ਲੱਗ ਜਾਣ ਜਾਂ ਨੌਕਰੀ ਲਈ ਤਿਆਰ ਕੀਤਾ ਜਾਂਦਾ। ਇੱਕ ਤੁਸੀਂ ਵੱਖਰਾ ਡਿਫਰੈਂਟ ਲੈ ਕੇ ਚੱਲੇ ਹੋ, ਕਿਹਨਾਂ ਦੀ ਸੋਚ ਹੈ ਇਹ?
ਦੇਖੋ, ਸੋਚ ਹੈਗੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ। ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਇੱਕ ਸਚਿਆਰ ਮਨੁੱਖ ਵਜੋਂ ਵਿਕਸਿਤ ਕਰਨਾ ਚਾਹੁੰਦੇ ਨੇ।
ਹੂੰ ਹੂੰ
ਉਹਨਾਂ ਦਾ ਪ੍ਰਕਾਸ਼ ਹੋਇਆ ਸਾਡੇ ਚੇਅਰਮੈਨ ਡਾਕਟਰ ਵਰਿੰਦਰਪਾਲ ਸਿੰਘ ਜੀ 'ਤੇ, ਜਿਨ੍ਹਾਂ ਦੀ ਫੋਟੋ ਵੀ ਤੁਸੀਂ ਬੈਨਰਾਂ 'ਤੇ ਲੱਗੀ ਦੇਖ ਰਹੇ ਹੋ।
ਹੂੰ ਹੂੰ
ਡਾਕਟਰ ਵਰਿੰਦਰਪਾਲ ਸਿੰਘ ਜੀ ਕੀ ਸਾਇੰਟਿਸਟ ਰਹੇ ਹੈ, ਇਸੀ ਜਗ੍ਹਾ ਦੇ ਉੱਤੇ ਉਹਨਾਂ ਨੇ ਬਹੁਤ ਸਾਲ ਸੇਵਾ ਨਿਭਾਈ ਹੈ।
ਹੂੰ
ਹੁਣ ਪਿਛਲੇ 15 ਸਾਲ ਤੋਂ ਆਤਮ ਪ੍ਰਕਾਸ਼ NGO ਦੀ ਸਥਾਪਨਾ ਕਰਕੇ ਉਹ ਕਾਰਜ ਕਰ ਰਹੇ ਨੇ। ਉਹ ਸਾਡੀ ਉਹਨਾਂ ਦੀ ਦਿਸ਼ਾ ਦੇ ਉੱਤੇ ਸਾਰਾ ਟੀਮ ਅਸੀਂ ਕੰਮ ਕਰਦੇ ਹਾਂ ਜੀ।
ਕਿਸ ਤਰ੍ਹਾਂ ਦਾ ਲਿਟਰੇਚਰ ਹੈ ਜਿਹੜਾ ਤੁਸੀਂ ਆਪਣੇ ਤੌਰ ਤੇ ਵਿਕਸਿਤ ਕੀਤਾ, ਤੁਸੀਂ ਕਹਿੰਦੇ ਹੋ ਆਪਣੇ ਤੌਰ ਤੇ ਤਿਆਰ ਕੀਤਾ?
ਜੀ
ਕਿਉਂਕਿ ਹੁਣ ਤੱਕ ਕੀ ਹੈਗਾ, ਸਾਡੇ ਬੱਚੇ ਵੀ ਅਸੀਂ ਵੀ ਊੜਾ ਊਂਠ ਤੇ ਇਸ ਤਰ੍ਹਾਂ ਦਾ ਮਤਲਬ ਪੜ੍ਹਦੇ ਆ ਰਹੇ ਹਾਂ, ਹਨਾ, ਭੱਬਾ ਭੇਡ, ਤੇ ਕੀ ਡਿਫਰੈਂਟ ਹੈਗਾ?
ਜੀ ਹਾਂਜੀ ਹਾਂਜੀ ਜੀ, ਬਿਲਕੁਲ ਠੀਕ ਹੈ ਜੀ। ਦੇਖੋ, ਬਹੁਤ ਸੋਹਣਾ ਸਵਾਲ ਕੀਤਾ ਤੁਸੀਂ ਅਤੇ ਸਾਡਾ ਕਾਰਜ ਇਸੇ ਉੱਤੇ ਹੀ ਨਿਰਭਰ ਹੈਗਾ ਜਿਹੜਾ ਸਿਲੇਬਸ ਨਾ ਬੱਚੇ ਸਕੂਲਾਂ 'ਚ ਪੜ੍ਹਦੇ ਆ।
ਹੂੰ ਹੂੰ
ਮੈਂ ਆਪਣੇ ਪੰਜਾਬੀ ਵਿਸ਼ੇ ਦੀ ਗੱਲ ਕਰਾਂਗਾ, ਕਿਉਂਕਿ ਅਸੀਂ ਹੁਣ ਤੱਕ ਤੁਹਾਡੀ ਜਾਣਕਾਰੀ ਲਈ ਦੱਸ ਦੇਵਾਂ, ਅਸੀਂ 24 ਕਿਤਾਬਾਂ ਦਾ ਸਿਲੇਬਸ ਤਿਆਰ ਕੀਤਾ।
ਹੂੰ
ਮੈਂ ਤੁਹਾਨੂੰ
ਹਾਂ ਹਾਂਜੀ।
ਇਹ ਸਾਡੀ ਸਾਰੀ ਕਿਤਾਬਾਂ ਦੀ ਸੀਰੀਜ਼ ਹੈ, 24 ਕਿਤਾਬਾਂ ਨਰਸਰੀ ਤੋਂ 9ਵੀਂ ਜਮਾਤ ਦੇ ਵਿਸ਼ਾ। ਚਾਰ ਸਾਡੇ ਕੋਲ ਵਿਸ਼ੇ ਨੇ: Punjabi, drawing, art, social science, moral science. ਇਹਨਾਂ ਚਾਰ ਪੰਜ ਵਿਸ਼ਿਆਂ ਦੇ ਉੱਤੇ ਅਸੀਂ 24 ਕਿਤਾਬਾਂ ਹੁਣ ਤੱਕ ਤਿਆਰ ਕੀਤੀਆਂ, ਜਿਹੜੀਆਂ ਕਿ ਭਾਰਤ ਭਰ ਦੇ 400 ਸਕੂਲ ਤੇ ਭਾਰਤ ਤੋਂ ਬਾਹਰ ਵੀ 30-40 ਸਕੂਲ ਇਹਨਾਂ ਸਿਲੇਬਸ ਨੂੰ ਲਗਵਾ ਰਹੇ ਆ। ਹੈ ਕੀ ਇਹਦੇ ਵਿੱਚ, ਵਿਲੱਖਣਤਾ ਕੀ ਹੈ? ਇਹ ਸਾਡੀ ਪਹਿਲੀ ਕਿਤਾਬ ਹੈ। ਹੁਣ ਜਦੋਂ ਤੁਸੀਂ ਦੇਖੋ, ਜਦੋਂ ਬੱਚਾ ਨਰਸਰੀ 'ਚ ਹੁੰਦਾ ਹੈ, ਸਕੂਲ 'ਚ ਜਾਂਦਾ, ਜਿੱਦਾਂ ਦੀ ਸਿੱਖਿਆ ਉਹਨੂੰ ਦੇ ਦੇਵੋਗੇ, ਉਦਾਂ ਦਾ ਉਹ ਬਣ ਜਾਂਦਾ ਹੈ ਨਾ? ਅਸੀਂ ਕੀ ਪੜ੍ਹਾ ਰਹੇ ਹਾਂ ਬੱਚੇ ਨੂੰ? ਊੜਾ ਊਠ, ਐੜਾ ਅੰਬ। ਉਹ ਪਿਛਲੀਆਂ ਕਈ ਦਹਾਕਿਆਂ ਤੋਂ, ਲਗਭਗ ਸਦੀ ਤੋਂ ਹੀ ਚੱਲਿਆ ਆ ਰਿਹਾ। ਅਸੀਂ ਉਹ ਸ਼ਬਦ ਵਿਸਾਰੇ ਨਹੀਂ, ਛੱਡੇ ਨਹੀਂ, ਉਹ ਸ਼ਬਦ ਵੀ ਹੈ। ਊੜਾ ਊਠ ਵੀ ਹੈ, ਐੜਾ ਅੰਬ ਵੀ ਹੈ, ਪਰ ਉਹਦੇ ਨਾਲ ਨਾਲ ਪੰਜਾਬੀ ਸੱਭਿਆਚਾਰ ਤੇ ਗੁਰਮੁਖੀ ਸ਼ਬਦ ਵੀ ਦਿੱਤੇ ਗਏ ਹੈ, ਤਾਂ ਜੋ ਬੱਚੇ ਦੇ ਵਿੱਚ ਜਦੋਂ ਇੱਕ ਚੰਗੇ ਗੁਣ, ਚੰਗੀ ਨੈਤਿਕਤਾ ਵਿਕਾਸ ਹੋਊਗਾ। ਹੁਣ ਇਹ ਕਿਤਾਬ ਕਿਵੇਂ ਕੰਮ ਕਰਦੀ ਹੈ? ਮਲਟੀਲਿੰਗੁਅਲ ਕਿਤਾਬ ਹੈ ਜੀ। ਦੇਖੋ, ਕੋਈ ਵੀ ਪੰਜਾਬੀ ਦੀ ਕਿਤਾਬ ਤੁਸੀਂ ਉਹਦੇ ਵਿੱਚ ਹਿੰਦੀ, ਇੰਗਲਿਸ਼ ਨਹੀਂ ਦੇਖੀ ਹੋਊਗੀ। ਇਹ ਕਿਤਾਬ ਪੰਜਾਬੀ ਸਿਖਾਉਂਦੀ ਹੈ। ਜਿਹੜਾ ਵਿਅਕਤੀ ਹਿੰਦੀ ਨਹੀਂ ਜਾਣਦਾ, ਇੰਗਲਿਸ਼ ਨਹੀਂ ਜਾਣਦਾ, ਉਹ ਵੀ ਪੰਜਾਬੀ ਸਿੱਖ ਸਕਦਾ। ਭਾਰਤ ਤੋਂ ਬਾਹਰ ਦੇ ਬੱਚੇ ਇੰਗਲਿਸ਼ ਤੋਂ ਪੰਜਾਬੀ ਸਿੱਖ ਰਹੇ ਆ, ਬੜੇ ਆਰਾਮ ਨਾਲ ਸਿੱਖ ਰਹੇ ਆ। ਇਸ ਕਿਤਾਬ ਦੇ ਵਿੱਚ ਅਸੀਂ ਇਕੱਲੇ ਇਕੱਲੇ ਅੱਖਰ ਦੇ ਚਾਰ ਚਾਰ ਸ਼ਬਦ ਦਿੱਤੇ ਹੋਏ ਨੇ। ਊੜਾ ਉਰ ਦਿੱਤਾ ਹੈ, ਭਾਵ ਹਿਰਦਾ, ਹਾਰਟ, ਦਿਲ ਨੂੰ ਕਿਹਾ ਜਾਂਦਾ ਹੈ। ਉਂਦਰ ਦਿੱਤਾ ਹੈ।
ਇਹ ਇੱਥੇ ਉਂਦਰ ਸ਼ਬਦ ਜਿਵੇਂ ਲਿਖਿਆ, ਕਿਸੇ ਨੂੰ ਪਤਾ ਹੀ ਨਹੀਂ ਜ਼ਿਆਦਾਤਰ ਲੋਕਾਂ ਨੂੰ ਕਿ ਚੂਹੇ ਨੂੰ ਉਂਦਰ ਵੀ ਕਿਹਾ
ਉਂਦਰ ਵੀ ਕਿਹਾ ਜਾਂਦਾ। ਹਾਂ, ਗੁਰਬਾਣੀ ਵਿੱਚ ਗੁਰੂ ਸਾਹਿਬਾਨਾਂ ਨੇ ਚੂਹੇ ਨੂੰ ਉਂਦਰ ਸ਼ਬਦ ਨਾਲ ਵਰਤਿਆ, ਉਹਦੇ ਸ਼ਬਦ ਦੀ ਵਰਤੋਂ ਕੀਤੀ ਗਈ ਹੈ। ਇਦਾਂ ਐੜੇ ਤੋਂ ਅਸ ਪੜਾਇਆ ਗਿਆ। ਅੰਬ ਅੰਬ ਵੀ ਹੈ, ਅਰਦਾਸ ਵੀ ਹੈ ਤੇ ਅਕਾਲ ਤਖਤ ਸਾਹਿਬ ਵੀ ਹੈ। ਸਾਡਾ ਵਿਰਸਾ ਵੀ ਇਹਦੇ ਵਿੱਚ ਨਾਲ ਜੁੜਿਆ ਹੋਇਆ ਹੈ, ਇੱਕ ਤਰਫਾ ਨਹੀਂ। ਈੜੀ ਈਟ ਸਾਦੇ ਸ਼ਬਦ ਵੀ ਹੈਗੇ ਨੇ, ਪਰ ਨਾਲ ਨਾਲ ਸੱਸਾ ਸੂਆ ਵੀ ਹੈ ਤੇ ਸਵਾਨ ਵੀ ਹੈ। ਬੱਚੇ ਨੂੰ ਪਤਾ ਲੱਗੂ ਸੱਸਾ ਸੂਆ ਤੋਤੇ ਨੂੰ ਕਿਹਾ ਗਿਆ।
ਇਹ ਸਵਾਨ ਵੀ ਜ਼ਿਆਦਾਤਰ ਲੋਕਾਂ ਨੂੰ ਪਤਾ ਨਹੀਂ ਕਿ ਕੁੱਤੇ ਨੂੰ ਸਵਾਨ ਵੀ ਕਿਹਾ ਜਾਂਦਾ ਹੈ ਨਾ।
ਅਸੀਂ ਅੱਜ ਕੱਲ੍ਹ ਡੋਗੀ ਡੋਗੀ ਦਾ ਕਹਿਣ ਲੱਗ ਗਏ, ਪਰ ਸਾਡੇ ਆਪਣੇ ਸ਼ਬਦ ਜੋ ਸਾਨੂੰ ਗੁਰੂ ਸਾਹਿਬਾਨ ਦੇ ਕੇ ਗਏ, ਉਹਨਾਂ ਨੂੰ ਅਸੀਂ ਸੱਖਣਾ ਕਰ ਦਿੱਤਾ। ਸੋ ਇਹ ਪਹਿਲਾ ਕਾਇਦਾ ਹੈ ਜੀ। ਤੁਸੀਂ ਦੇਖੋ, ਜਦੋਂ ਨਰਸਰੀ ਵਿੱਚ ਇਹੋ ਜਿਹੇ ਸ਼ਬਦ ਸਿਖਾਤੇ, ਵੱਡੇ ਕਲਾਸਾਂ ਵਿੱਚ ਕਿੱਡੀ ਔਖਾ ਕੰਮ ਹੈ। ਸੋ ਜਦੋਂ ਸ਼ੁਰੂਆਤ ਚੰਗੀ ਹੋ ਜਾਵੇ ਤਾਂ ਸਾਰਾ ਸਿਲੇਬਸ ਇਸ ਢੰਗ ਨਾਲ ਅੱਗੇ ਕੰਮ ਕਰਦਾ। ਹੁਣ ਦੇਖੋ, ਇੱਕ ਤੁਹਾਨੂੰ ਮੈਂ ਇੱਕ ਸ਼ਬਦ ਹੋਰ ਦਿਖਾਵਾਂ। ਸਾਡੀਆਂ ਪੰਜਾਬੀ ਦੀਆਂ ਕਿਤਾਬਾਂ ਵਿੱਚ ਚਾਰ ਅੱਖਰ ਖਾਲੀ ਪੜ੍ਹਾਏ ਜਾਂਦੇ ਵੀਰ ਜੀ।
ਅੰਗਾ ਖਾਲੀਓ ਚੱਲ ਰਿਹਾ, ਨਾਣਾ ਖਾਲੀ ਚੱਲ ਰਿਹਾ।
ਖਾਲੀ ਚੱਲ ਰਿਹਾ, ਖਾਲੀ ਸ਼ਬਦ ਨਹੀਂ ਹੈਗੇ ਵੀਰ ਜੀ। ਸ਼ਬਦ ਦੀ ਵਰਤੋਂ ਕਿਵੇਂ ਕਰਨੀ ਹੈ, ਉਚਾਰਨ ਕਿਵੇਂ ਕਰਨਾ, ਸਭ ਵਿਧੀਵਤ ਇੱਥੇ ਕਰਵਾਇਆ ਜਾਂਦਾ। ਜਦੋਂ ਅਧਿਆਪਕਾਂ ਦੀ ਸਿਖਲਾਈ ਹੁੰਦੀ ਹੈ, ਉਹ ਇਕੱਲਾ ਇਕੱਲਾ ਸ਼ਬਦ ਬੱਚੇ ਨੂੰ ਬੋਲ ਕੇ, ਲਿਖ ਕੇ ਸਿਖਾਉਂਦੇ ਨੇ ਕਿਵੇਂ। ਹੁਣ ਇਹ ਤਾਂ ਕਿਤਾਬ ਹੈ ਜਾਣ ਪਛਾਣ ਦੀ, ਇੱਦੋਂ ਅੱਗੇ ਲਿਖਣ ਦੀ ਕਿਤਾਬ, ਮਾਤਰਾਵਾਂ, ਸ਼ਬਦ ਜੋੜ, ਵਾਕ, ਫਿਰ ਸੁਲੇਖ ਮਾਲਾਵਾਂ, ਸੁੰਦਰ ਲਿਖਾਈ, ਬੜੀ ਲੰਬੀ ਸੀਰੀਜ਼ ਹੈ। ਫਿਰ ਡਰਾਇੰਗ ਦੀ ਬਹੁਤ ਸੋਹਣੀ ਸੀਰੀਜ਼ ਹੈ, ਆਪਾਂ ਕਿਸੇ ਉਹਤੇ ਵੀ ਗੱਲ ਕਰ ਸਕਦੇ ਹਾਂ।
ਤੇ ਇਹ ਦੱਸੋ ਕਿ ਜਿਹੜਾ ਇਹ ਕਿਤਾਬਾਂ ਉਰੇ ਤੁਸੀਂ ਸੇਲ ਕਰਦੇ ਹੋ, ਕੁਝ ਲੋਕ ਇਹਦੇ 'ਚ ਦਿਲਚਸਪੀ ਦਿਖਾ ਰਹੇ ਨੇ? ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਲੋਕਾਂ ਦਾ?
ਦੇਖੋ, ਸਾਡਾ ਕਿਤਾਬਾਂ, ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ, ਸਾਡਾ ਕਿਤਾਬਾਂ ਸੇਲ ਕਰਨਾ ਪਰਪਸ ਨਹੀਂ ਹੈ, ਕਿਉਂਕਿ ਅਸੀਂ ਇਹਦੇ ਵਿੱਚ ਪ੍ਰੋਫਿਟ ਨਹੀਂ ਕਮਾਉਣਾ। NGO ਹੈ, ਨਾਨ ਪ੍ਰੋਫਿਟ ਕੰਮ ਕਰਦੀ ਹੈ। ਸਾਰੇ ਸਮਾਜ ਭਲਾਈ ਸੇਵਾ ਦੇ ਕਾਰਜ ਨੇ। ਜਿਹੜਾ ਲੋਕ ਆਪਣਾ ਯੋਗਦਾਨ ਪਾਉਂਦੇ ਆ ਸਮੇਂ ਦਾ, ਮਾਇਆ ਦਾ, ਉਹਦੇ ਸਹਿਯੋਗ ਨਾਲ ਸਾਰੇ ਕਾਰਜ ਚੱਲਦੇ ਆ।
ਅਸੀਂ ਇਕੱਲਾ ਕਿਤਾਬਾਂ ਦਾ ਪ੍ਰੋਜੈਕਟ ਹੀ ਨਹੀਂ ਕਰਦੇ, ਆਪਾਂ ਇਕੱਲੇ ਕਿਤਾਬਾਂ ਦੀ ਗੱਲ ਅੱਜ ਕਰ ਰਹੇ ਹਾਂ। ਤੇ ਕਿਤਾਬਾਂ ਜਦੋਂ ਅਸੀਂ ਸ਼ੁਰੂਆਤ ਕੀਤੀ ਸੀ 2009 ਦੇ ਵਿੱਚ, 12 ਕਿਤਾਬਾਂ ਤੋਂ ਸ਼ੁਰੂਆਤ ਹੋਈ ਸੀ, ਅੱਜ ਇਹ ਬਣਦੀਆਂ ਬਣਦੀਆਂ 24 ਨੇ। ਸ਼ੁਰੂਆਤ ਭਾਵੇਂ 30 ਸਕੂਲਾਂ ਤੋਂ ਹੋਈ ਹੋਵੇ, ਅੱਜ ਭਾਰਤ ਭਰ ਦੇ 400 ਸਕੂਲ ਇਹਨੂੰ ਫੁੱਲ ਟਾਈਮ ਸਿਲੇਬਸ ਵਰਤਦੇ ਵੀਰ ਜੀ। ਤੇ ਜਦੋਂ ਅਸੀਂ ਇੱਦਾਂ ਦੇ ਸਮਾਗਮਾਂ 'ਤੇ ਆਉਂਦੇ ਹਾਂ, ਸਟਾਲਸ ਲੱਗਦੀਆਂ ਨੇ, ਉਹਦੇ ਸੰਗਤ ਦਾ ਬਹੁਤ ਸਾਰਾ ਹੁੰਗਾਰਾ ਦੇਖਣ ਨੂੰ ਮਿਲਦਾ ਹੈ ਨਾ। ਮੇਰੇ ਨਾਲ ਵੀਰ ਜੀ ਆਏ ਹੋਏ ਨੇ, ਸਕੂਲ ਵਿੱਚ ਹੈੱਡਮਾਸਟਰ ਨੇ ਗਵਰਨਮੈਂਟ ਸਕੂਲ ਦੇ ਵਿੱਚੋਂ, 2 ਦਿਨ ਦੀ ਲੀਵ ਲੈ ਕੇ ਛੱਡ ਕੇ ਇੱਥੇ ਆਏ ਨੇ ਵੀ ਨਹੀਂ, ਮੈਂ ਫੁੱਲ ਟਾਈਮ ਸੇਵਾ ਨਿਭਾਉਣੀ ਹੈ। ਇੱਦਾਂ ਦੇ ਕਾਰਜ ਨੇ।
ਜਾਣੀ ਕੁਝ ਲੋਕ ਇਸ ਤਰ੍ਹਾਂ ਦੇ ਵੀ ਤੁਹਾਡੀ ਸੰਸਥਾ ਦੇ ਨਾਲ ਜੁੜ ਚੁੱਕੇ ਨੇ ਜਿਹੜੇ ਸਮਰਪਿਤ ਹੋ ਕੇ ਪੂਰੀ ਸਮਰਪਿਤ ਦੀ ਭਾਵਨਾ ਨਾਲ ਇਹ ਕੰਮ ਕਰਨਾ ਚਾਹੁੰਦੇ ਨੇ ਤਾਂ ਜੋ ਲੋਕਾਂ ਨੂੰ ਅਸਲ ਗਿਆਨ ਮਿਲ ਸਕੇ।
ਹਾਂ ਹਾਂਜੀ ਜੀ ਜੀ ਜੀ
ਹੈ ਜੀ।
ਨਹੀਂ, ਬਿਲਕੁਲ, ਪੂਰੇ ਦੇਸ਼ ਦੇ ਵਿੱਚ, ਦੇਸ਼ ਤੋਂ ਬਾਹਰ ਵੀ ਬਹੁਤ ਸਾਰੇ ਲੋਕਾਂ ਦਾ ਕਾਫਲਾ ਜੁੜ ਰਿਹਾ। ਇੱਥੇ ਵੀ ਤੁਸੀਂ ਦੇਖੋਗੇ 10-12 ਸੇਵਾਦਾਰ ਆਏ ਹੋਏ ਆ, ਦੋ ਜਣਿਆਂ ਨੂੰ ਛੱਡ ਕੇ ਬਾਕੀ ਸਾਰੇ ਵਲੰਟੀਅਰਸ ਨੇ।
ਵਾਹ ਜੀ।
ਦੋ ਜਣੇ ਅਸੀਂ ਦਫ਼ਤਰ ਤੋਂ ਆਏ ਆ, ਬਾਕੀ ਸਾਰੇ ਕੋਈ ਯੂਨੀਵਰਸਿਟੀ ਦੇ ਵਿਦਿਆਰਥੀ ਨੇ, ਕੋਈ ਅਧਿਆਪਕ ਨੇ, ਕੋਈ ਬਾਹਰੋਂ ਆਪਣੇ ਸੇਵਾ ਕੱਢ, ਜਿਵੇਂ ਵੀਰ ਜੀ ਬਹੁਤ ਦੂਰੋਂ ਆਏ ਨੇ ਇੱਥੇ ਬੱਸ ਤੇ ਕਰਕੇ ਸਫ਼ਰ ਸਪੈਸ਼ਲ ਇਸ ਕਾਰਜ ਲਈ ਆਏ ਕਿ ਮੈਂ ਇੱਥੇ ਆ ਕੇ ਸੇਵਾ ਨਿਭਾਉਣੀ ਹੈ। ਸੋ ਇੱਦਾਂ ਦਾ ਜਦੋਂ ਕਾਫਲਾ ਜੁੜ ਜੂਗਾ, ਅਸਰ ਤਾਂ ਫਿਰ ਇੱਦਾਂ ਹੀ ਹੁੰਦਾ ਹੈ।
ਜਾਣੀ ਗੱਲ ਇਹ ਹੈ ਕਿ ਸ਼ੁਰੂਆਤ ਹੋ ਚੁੱਕੀ ਆ ਤੇ ਬੜੇ ਵਧੀਆ ਰਿਜ਼ਲਟ ਵੀ ਆਉਣੇ ਸ਼ੁਰੂ ਹੋ ਚੁੱਕੇ ਨੇ ਤੇ ਲੋਕ ਜੁੜ ਰਹੇ ਨੇ ਤੇ ਇੱਕ ਦਿਨ ਆਪਾਂ ਇਹਦੇ ਵਿੱਚ ਸਫਲ ਜ਼ਰੂਰ ਹੋਵਾਂਗੇ, ਹਨਾ?
ਸ਼ੁਰੂਆਤ ਹੋ ਚੁੱਕੀ ਹੈ। ਬਿਲਕੁਲ ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ।
ਤੇ ਕੁਝ ਹੋਰ ਕਹਿਣਾ ਚਾਹੁੰਦੇ ਹੋ ਕਿ ਹੋਰ ਜਿਹੜੀ ਸੰਸਥਾ ਹੋਰ ਕਿਹੜੇ ਕਿਹੜੇ ਕੰਮ ਕਰਦੀ ਆ?
ਹਾਂਜੀ ਬਿਲਕੁਲ, ਥੋੜ੍ਹੀ ਜਾਣਕਾਰੀ ਤੁਹਾਨੂੰ ਹੋਰ ਦੇ ਦੇਵਾਂ, ਤੁਸੀਂ ਸਾਡੇ ਬੈਨਰਾਂ 'ਤੇ ਵੀ ਦੇਖ ਲਵੋਗੇ। ਪਿਛਲੇ 3 ਸਾਲ ਪਹਿਲਾਂ ਜਦੋਂ ਫਾਰਮਰ ਪ੍ਰੋਟੈਸਟ ਕਹੀਏ, ਪ੍ਰੋਟੈਸਟ ਹੋਇਆ ਸੀ, ਕਿਸਾਨੀ ਅੰਦੋਲਨ ਹੋਇਆ ਸੀ, ਹੈ ਨਾ, ਉਸ ਸਮੇਂ ਬਹੁਤ ਸਾਰੇ ਲੋਕਾਂ ਦੀ ਜਾਨ ਉਹਦੇ ਵਿੱਚ ਗਈ ਸੀ, ਹੈ ਨਾ।
ਕਿਸਾਨੀ ਸੰਘਰਸ਼, ਹਾਂ ਬਿਲਕੁਲ।
ਉਸ ਵੇਲੇ ਹੀ ਡਾਕਟਰ ਰਵਿੰਦਰਪਾਲ ਸਿੰਘ ਜੀ ਨੂੰ ਭਾਰਤ ਸਰਕਾਰ ਵੱਲੋਂ ਉਹਨਾਂ ਦੀ ਖੋਜ ਦੇ ਸੰਬੰਧ ਵਿੱਚ ਸਨਮਾਨ ਮਿਲਣਾ ਸੀ, 1 ਲੱਖ ਦਾ ਇਨਾਮ ਤੇ ਗੋਲਡ ਮੈਡਲ ਮਿਲਣਾ ਸੀ। ਉਹਨਾਂ ਨੇ ਉਹਨਾਂ ਦੇ ਫਾਰਮਰਸ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਦੇ ਹੋਏ ਉਹ ਉਸ ਅਵਾਰਡ ਲੈਣ ਤੋਂ ਮਨਾ ਕਰ ਦਿੱਤਾ ਸੀ। ਪਿੱਛੇ ਉਹਦੀ ਬੋਲਦੀ ਹੋਈ ਫੋਟੋ ਲੱਗੀ ਹੋਈ ਹੈ, ਬੜੇ ਸ਼ਬਦਾਂ ਵਿੱਚ ਲਿਖਿਆ ਹੋਇਆ ਵੀ ਉਹਦੇ ਵਿੱਚ ਕੀ ਗੱਲਬਾਤ ਹੈ। ਉਹਦੇ ਵਿੱਚ ਅਸੀਂ ਦੇਖਿਆ ਵੀ ਜਿਹੜੇ ਫਾਰਮਰ ਸੜਕਾਂ 'ਤੇ ਰੁਲ ਰਹੇ ਨੇ, ਉਹਨਾਂ ਦੀ ਕੋਈ ਸੰਭਾਲਣ ਵਾਲਾ ਨਹੀਂ ਹੈ, ਦੇਖਭਾਲ ਕਰਨ ਵਾਲਾ ਨਹੀਂ ਹੈ।
ਬਿਲਕੁਲ।
ਸੋ ਅਸੀਂ ਉਹਦੇ ਵਿੱਚ ਜਿਹੜੇ ਵੀ ਕਿਸਾਨਾਂ ਦੀ ਡੈਥ ਹੋਈ, ਉਹਨਾਂ ਦੇ ਬੱਚਿਆਂ ਦੀ ਸੰਭਾਲ ਅਸੀਂ ਉਸੇ ਦਿਨ ਤੋਂ ਕਰ ਰਹੇ ਹਾਂ।
ਵਾਹ ਜੀ ਵਾਹ।
3 3.5 ਸਾਲ ਹੋ ਗਏ, ਅੱਜ ਲਗਾਤਾਰ ਇਹ ਕਾਰਜ ਚੱਲ ਰਿਹਾ। ਇਕੱਲੇ ਬੱਚਿਆਂ ਦੀ ਸੰਭਾਲ ਹੀ ਨਹੀਂ, ਬਜ਼ੁਰਗਾਂ ਦੀ ਸੰਭਾਲ, ਉਹਨਾਂ ਦੀ ਪੜ੍ਹਾਈ, ਦਵਾ ਦਾਰੂ, ਕਿਸੇ ਦਾ ਮਕਾਨ ਬਣਾ ਕੇ ਦੇਣ ਵਾਲਾ। ਸੋ ਇੱਦਾਂ ਦੇ ਜਿਹੜੇ ਅਸੀਂ ਸੈਂਕੜੇ ਪਰਿਵਾਰਾਂ ਨੂੰ ਮੁਲਾਂਕਣ ਕੀਤਾ ਗਿਆ, ਲਗਭਗ 1000 ਗਿਣਤੀ ਸਾਨੂੰ ਰਿਪੋਰਟ ਹੋਈ ਹੈ ਵੀਰ ਜੀ। atamprakash.org website ਹੈ, ਸਾਰੇ ਫਾਰਮਰਸ ਦਾ ਡਾਟਾ ਉੱਥੇ ਪਿਆ ਹੈ, ਕਿਹੜੇ ਪਰਿਵਾਰ ਨੂੰ ਕਿੰਨਾ ਸਹਿਯੋਗ ਲੋੜੀਂਦਾ ਸੀ, ਕਿੰਨਾ ਆਤਮ ਪ੍ਰਕਾਸ਼ ਨੇ ਕੀਤਾ, ਕਿੰਨੀ ਹੋਰ ਸੰਸਥਾ ਨੇ ਕੀਤਾ। ਇੱਕ ਵੀ ਕਹਿ ਲਓ ਵੀ ਇੱਕ ਨਿਰਪੱਖ ਮੁਲਾਂਕਣ ਹੋ ਸਕੇ, ਟਰਾਂਸਪੇਰੈਂਸੀ ਨਾਲ ਸਾਰਾ ਅਸੀਂ ਕੰਮ ਕੀਤਾ। ਉਹਦੇ ਵਿੱਚ ਜਿਹੜੇ ਜਿਹੜੇ ਵੀ ਸਾਡੀ ਟੀਮ ਗਈ, 5 ਮੈਂਬਰੀ ਟੀਮ ਜਾਇਆ ਕਰਦੀ ਸੀਗੀ, ਉੱਥੋਂ ਬਕਾਇਦਾ ਉੱਥੋਂ ਦੇ ਸਰਪੰਚ ਨਾਲ ਗੱਲਬਾਤ ਕਰਕੇ ਪਰਿਵਾਰ ਦੀ ਜੋ, ਕਿਉਂਕਿ ਇੱਕ ਜੀਅ ਚਲਾ ਗਿਆ ਜਦੋਂ, ਇੱਕ ਪਿਓ ਚਲਾ ਗਿਆ, ਮਾਂ ਚਲੀ ਗਈ, ਘਾਟਾ ਨਹੀਂ ਪੂਰਾ ਹੋ ਸਕਦਾ, ਪਰ ਬੱਚਿਆਂ ਨੂੰ ਪੜ੍ਹਾ ਕੇ ਚੰਗੇ ਅਹੁਦੇ 'ਤੇ ਪਹੁੰਚਾਇਆ ਜਾ ਸਕਦਾ।
ਉਹਦਾ ਘਾਟਾ ਤੇ ਪੂਰਾ ਨਹੀਂ ਹੋ ਸਕਦਾ।
ਕੋਈ ਮਾਂ ਬੈਠੀ ਹੈ, ਬਜ਼ੁਰਗ ਹੈ, ਉਹਦੀ ਦਵਾ ਦਾਰੂ ਦੇ ਕੇ ਸਹਿਯੋਗ ਕੀਤਾ ਜਾ ਸਕਦਾ, ਦੁੱਖ ਵੰਡਾਇਆ ਜਾ ਸਕਦਾ। ਸੋ ਸਾਡੀ ਟੀਮ ਨੇ ਉਹ ਕਾਰਜ ਕੀਤਾ, ਉਹਨਾਂ ਬੱਚਿਆਂ ਦੀ ਪੜ੍ਹਾਈ, ਦਵਾ ਦਾਰੂ, ਬਜ਼ੁਰਗਾਂ ਦੀ, ਕੋਈ ਮਕਾਨ ਦੀ ਸਹਿਯੋਗ, ਕੋਈ ਕਾਰੋਬਾਰ ਖੜ੍ਹਾ ਕਰਕੇ ਦੇਣੇ ਆ, ਇੱਦਾਂ ਦੇ ਅਸੀਂ ਕਈ ਸਹਿਯੋਗ ਉਹਨਾਂ ਪਰਿਵਾਰਾਂ ਨੂੰ ਕੀਤੇ। ਇਸ ਤੋਂ ਇਲਾਵਾ ਹੋਰ ਜਿਹੜਾ ਸਾਡੇ ਕਾਰਜ ਚੱਲਦੇ ਨੇ, ਅਸੀਂ ਅਧਿਆਪਕਾਂ ਦੀ ਸਿਖਲਾਈ ਵੀ ਕਰਦੇ ਹਾਂ ਜਿਹੜੇ ਇਹਨਾਂ ਕੋਲ, ਕਿਉਂਕਿ ਤੁਸੀਂ ਦੇਖਿਆ ਸਿਲੇਬਸ ਵਿਲੱਖਣ ਜਿਹਾ ਸਿਲੇਬਸ ਹੈ। ਇਹਨਾਂ ਨੂੰ ਇਕੱਲਾ ਪੜ੍ਹਾ ਦੇਣਾ ਕੰਮ ਨਹੀਂ ਹੋਣਾ, ਪੜ੍ਹਾ ਕੇ ਬੱਚਿਆਂ ਦੇ ਹਿਰਦੇ ਵਿੱਚ ਗੱਲਾਂ ਉੱਕਰ ਦੇਣੀਆਂ ਨੇ, ਚੰਗੇ ਇਨਸਾਨ ਬਣਾਉਣਾ। ਉਹਦੇ ਵਾਸਤੇ ਅਧਿਆਪਕਾਂ ਦੀ ਸਿਖਲਾਈ ਅਸੀਂ ਵੱਡੇ ਤੌਰ 'ਤੇ ਇਕੱਲੇ ਇਕੱਲੇ ਸਕੂਲ 'ਚ ਜਾ ਕੇ ਵੀ ਕਰਦੇ ਹਾਂ। ਸਾਡਾ ਇੱਕ ਵੱਖਰਾ ਕਾਰਜ ਚੱਲਦਾ। ਉਸ ਤੋਂ ਇਲਾਵਾ ਚੌਥਾ ਕਾਰਜ ਸਾਡਾ ਫਾਰਮਰਸ ਜਿਹੜੇ ਅੱਜ ਕੱਲ੍ਹ ਫਸਲਾਂ ਦੇ ਵਿੱਚ ਬੇਲੋੜੀ ਯੂਰੀਆ ਦੀ ਵਰਤੋਂ ਬਹੁਤ ਹੁੰਦੀ ਹੈ, ਉਹਦੀ ਰੋਕਥਾਮ ਦੇ ਲਈ ਅਸੀਂ ਲੀਫ ਕਲਰ ਚਾਰਟ, ਜਿਹੜਾ ਡਾਕਟਰ ਵਿੰਦਰਪਾਲ ਸਿੰਘ ਜੀ ਦੀ ਖੋਜ ਹੈ, ਉਹ ਤਿਆਰ ਕੀਤਾ। ਪੱਤੇ ਦਾ ਰੰਗ ਦੇਖ ਕੇ ਫਸਲ ਦੇ ਵਿੱਚ ਕਿੰਨੀ ਯੂਰੀਆ ਕਦੋਂ ਪਾਉਣੀ ਹੈ, ਇਹ ਲੀਫ ਕਲਰ ਚਾਰਟ ਦੱਸਦਾ। ਇੱਕ ਵਾਰੀ ਵਰਤੋਂ ਲੈਣਾ ਹੁੰਦਾ ਤੇ ਇਹਦੀ ਕਈ ਫਸਲਾਂ ਦੇ ਵਿੱਚ ਇਹ ਫਸਲ ਉੱਤੇ ਕਈ ਫਸਲਾਂ ਉੱਤੇ ਕੰਮ ਕਰਦਾ। ਫਾਰਮਰ ਆਪ ਪੜ੍ਹ ਕੇ, ਇਹਦੀ ਬਕਾਇਦਾ ਐਪ ਬਣੀ ਹੋਈ ਹੈ, ਐਪ ਤੋਂ ਦੇਖ ਕੇ ਇਹਦੀ ਵਰਤੋਂ ਕਰ ਸਕਦੇ ਆ। ਅਸੀਂ ਕਈ ਕਈ ਪਿੰਡਾਂ ਦੇ ਵਿੱਚ ਜਾ ਕੇ ਫਾਰਮਰਸ ਲੈ ਕੇ ਜਾਂਦੇ ਆ ਤੇ ਆਪਣੇ ਵਰਤੋਂ ਕਰਦੇ ਆ, ਤੇ ਇੱਕ ਇੱਕ ਜ਼ਮੀਨ ਦੇ ਵਿੱਚ ਇੱਕ ਆਪਣੇ ਜਿੱਥੇ ਉਹ ਫਸਲ ਬੀਜਦੇ ਕਈ ਕਈ ਲੱਖਾਂ ਦੀ ਯੂਰੀਆ ਸੇਵ ਹੁੰਦੀ ਹੈ ਇਹ ਇਸ ਚਾਰਟ ਦੇ ਨਾਲ। ਜਦੋਂ ਯੂਰੀਆ ਬਚਦੀ ਹੈ ਤਾਂ ਜਿਹੜੇ ਪੈਸਟੀਸਾਈਡ ਅਸੀਂ ਪਾਉਣੇ ਆ, ਉਹ ਉਹਨਾਂ ਦੀ ਕਿੰਨੀ ਵਰਤੋਂ ਹੁੰਦੀ ਹੈ, ਫਸਲ ਦੀ ਉਪਜਾਊ ਸ਼ਕਤੀ ਵੱਧਦੀ ਹੈ। ਸੋ ਇਹ ਸਾਡੇ ਕੁਝ ਕਾਰਜ ਸਮਾਜ ਭਲਾਈ ਦੇ ਲਈ ਚੱਲ ਰਹੇ ਨੇ।
ਕੋਈ ਬਹੁਤ ਤੁਸੀਂ ਵਧੀਆ ਜਾਣਕਾਰੀ ਦਿੱਤੀ। ਕੋਈ ਜੁੜਨਾ ਚਾਹੁੰਦਾ ਹੋਵੇ ਸੰਸਥਾ ਦੇ ਨਾਲ, ਕੋਈ ਨਵਾਂ ਬੰਦਾ ਜੁੜਨਾ ਚਾਹੁੰਦਾ, ਕੋਈ ਆਪਣਾ ਨੰਬਰ, ਕੋਈ ਐਡਰੈਸ ਦੇਣਾ ਚਾਹੁੰਦੇ ਹੋ?
ਜੀ, ਬਿਲਕੁਲ, ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਸਾਡੇ ਸੋਸ਼ਲ ਮੀਡੀਆ ਹੈਂਡਲਸ ਨੇ ਫੇਸਬੁੱਕ, ਇੰਸਟਾਗ੍ਰਾਮ, YouTube ਦੇ ਉੱਪਰ ਅਸੀਂ ਲਗਾਤਾਰ ਅਪਡੇਟ ਰਹਿੰਦੇ ਹਾਂ ਜੀ। ਆਤਮ ਪ੍ਰਗਾਸ, ATAMPARGAS, ਕਿਸੇ ਵੀ ਮੀਡੀਆ ਤੇ ਸਰਚ ਕਰ ਲਵੋ, ਤੁਹਾਨੂੰ ਸਾਡਾ ਚੈਨਲ ਮਿਲ ਜਾਵੇਗਾ। YouTube ਦੇ ਉੱਤੇ ਅਸੀਂ ਬਹੁਤ ਸਾਰੇ ਲੈਕਚਰਸ ਲਗਾਤਾਰ ਸਾਂਝੇ ਹੁੰਦੇ ਰਹਿੰਦੇ ਸਾਡੇ। ਤੇ ਉਸ ਤੋਂ ਇਲਾਵਾ ਤੁਸੀਂ ਸਾਡੀ ਵੈਬਸਾਈਟ ਦੇ ਉੱਪਰ ਜਾ ਕੇ ਤੁਸੀਂ ਕੋਈ ਇਸ ਕਾਫਲੇ ਵਿੱਚ ਆ ਕੇ ਸੇਵਾ ਦੇਣੀ ਚਾਹੁੰਦੇ ਹੋ ਜਾਂ ਫੁੱਲ ਟਾਈਮ ਕੰਮ ਕਰਨਾ ਚਾਹੁੰਦੇ ਹੋ, ਜੌਬਸ ਵੀ ਸਾਡੇ ਕੋਲ ਹੈਗੀਆਂ ਨੇ, ਚੰਗੀ ਸੈਲਰੀ ਦਿੰਦੇ ਹਾਂ ਅਸੀਂ ਸਾਰੀ ਸਾਡੀ ਟੀਮ ਨੂੰ। ਤੁਸੀਂ atampargas.org website ਹੈ, ਉੱਥੇ ਜਾ ਕੇ ਆਪਣੇ ਵਲੰਟੀਅਰ ਤੌਰ 'ਤੇ ਜਾਂ ਫੁੱਲ ਟਾਈਮ ਤੌਰ 'ਤੇ ਵੀ ਜਾ ਕੇ ਜੁੜ ਸਕਦੇ ਹੋ, ਜਾਂ ਸਾਡੇ ਨੰਬਰ ਨੇ 8288010531 32, ਇਹਨਾਂ ਨੰਬਰਾਂ ਉੱਤੇ ਸੰਪਰਕ ਕਰਕੇ ਤੁਹਾਡੇ ਨਾਲ ਜ਼ਰੂਰ।
ਬਹੁਤ ਬਹੁਤ ਧੰਨਵਾਦ ਗੱਲਬਾਤ
ਬਹੁਤ ਧੰਨਵਾਦ ਜੀ, ਤੇ ਬਹੁਤ ਤੁਹਾਡੀ ਟੀਮ ਨਾਲ ਮਿਲ ਕੇ।
ਸੋ ਭਾਈ ਸਾਹਿਬ ਖੜੇ ਨੇ, ਇਹ ਐਜ਼ ਏ ਵਲੰਟੀਅਰ ਅੱਜ ਟੀਚਰ ਨੇ, ਹੈੱਡਮਾਸਟਰ ਨੇ ਦੱਸਿਆ ਗਿਆ ਕਿ ਫਿਰ ਵੀ ਇਹ ਆਪਣੀ ਜੌਬ ਦੇ ਵਿੱਚੋਂ 2 ਦਿਨ ਦੀ ਛੁੱਟੀ ਲੈ ਕੇ ਇੱਥੇ ਆਏ ਨੇ। ਸੋ ਇਹਨਾਂ ਨੂੰ ਵੀ ਪੁੱਛਾਂਗੇ ਕਿ ਕਿਵੇਂ ਇਸ ਸੰਸਥਾ ਦੇ ਨਾਲ ਜੁੜਨਾ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਤਮ ਪ੍ਰਗਾਸ NGO ਦੁਆਰਾ ਬਹੁਤ ਹੀ ਵੱਡਾ ਉਦਮ ਉਪਰਾਲਾ ਕੀਤਾ ਜਾ ਰਿਹਾ ਆ ਕਿ ਆਪਣੇ ਛੋਟੇ ਬੱਚਿਆਂ ਨੂੰ ਪੰਜਾਬੀ ਪੜ੍ਹਾਉਂਦਿਆਂ ਪੜ੍ਹਾਉਂਦਿਆਂ ਐਜੂਕੇਸ਼ਨ ਦੇ ਨਾਲ ਨਾਲ ਨੈਤਿਕ ਕਦਰਾਂ ਕੀਮਤਾਂ ਦਾ ਜਾਣੂ ਕਰਵਾਉਣਾ ਬੜਾ ਜ਼ਰੂਰੀ ਹੈ, ਕਿਉਂਕਿ ਅਸੀਂ ਅੱਜ ਕੱਲ੍ਹ ਦੇਖਦੇ ਹਾਂ ਵੀ ਆਪਣੇ ਬੱਚੇ ਨੇ ਜਿਹੜੇ ਘਰ ਆ ਕੇ ਮੋਬਾਈਲ, ਟੀਵੀ ਦੇ ਉੱਪਰ ਮੜ ਜਾਂਦੇ ਹੈਗੇ ਆ, ਪਰ ਉਹ ਨੈਤਿਕ ਕਦਰਾਂ ਕੀਮਤਾਂ ਤੋਂ ਬਾਹਰ ਜਾਂਦੇ ਆ। ਪਹਿਲਾਂ ਹੁੰਦਾ ਸੀਗਾ ਵੀ ਆਪਣੇ ਪੁਰਾਣੇ ਬਜ਼ੁਰਗ ਕਹਾਣੀਆਂ ਸੁਣਾਉਂਦੇ, ਗੁਰੂਆਂ ਦੀਆਂ ਗੱਲਾਂ ਸੁਣਾਉਂਦੇ ਸੀਗੇ, ਪਰ ਹੁਣ ਇਹ ਕੰਮ ਹਟ ਰਹੇ ਨੇ। ਇਸ ਸਾਰੇ ਵਿਰਸੇ ਨੂੰ ਸੰਭਾਲਣ ਦੇ ਲਈ ਬੜੀ ਵੱਡੀ ਆਤਮ ਪ੍ਰਕਾਸ਼ ਸੰਸਥਾ ਜਿਹੜੀ ਆਪਣਾ ਉੱਦਮ ਕਰ ਰਹੀ ਆ, ਜੋ ਕਿ ਬਹੁਤ ਵਧੀਆ ਲੱਗਿਆ। ਮੈਂ ਤਨੋਂ ਮਨੋਂ ਇਸ ਸੰਸਥਾ ਦੇ ਨਾਲ ਜੁੜਿਆ ਹੋਇਆ, ਨਵਾਂ ਜੁੜਿਆ ਅਜੇ, ਠੀਕ ਹੈ, ਤਨੋਂ ਮਨੋਂ ਇਸ ਦੀ ਮਦਦ ਕਰਨੀ ਹੈਗੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬੜਾ ਵੱਡਾ ਕਨਸੈਪਟ ਆ ਲੈ ਕੇ ਇਹ ਆਤਮ ਪ੍ਰਗਾਸ ਆ ਜਿਹੜਾ ਸੋਸ਼ਲ ਵੈਲਫੇਅਰ ਕੰਮ ਕਰ ਰਿਹਾ। ਸੋ ਵੀਰ ਨੇ ਦੱਸਿਆ ਕਿ ਜੇਕਰ ਸਾਡੇ ਨਾਲ ਕੋਈ ਜੁੜਨਾ ਚਾਹੁੰਦਾ ਹੋਵੇ, ਉਹ ਸਾਡੇ ਨਾਲ ਜੁੜ ਵੀ ਸਕਦਾ। ਕੈਮਰਾਮੈਨ ਵਤਨਪ੍ਰੀਤ ਅਟਵਾਲ ਦੇ ਨਾਲ ਸੁਖਵਿੰਦਰ ਸਿੰਘ ਅਟਵਾਲ।